ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ ਦਾ ਨਾਮ ਬਿੱਲਾ ਸਿੰਘ, ਕੋਠੀ ਵਾਲੇ ਵੱਜਦੇ ਆ। ਇਹਨਾਂ ਕੋਲੇ ਗੋਲਡਨ ਲੈਵਰੇ ਦੇ ਕਤੂਰੇ ਆ, ਬਹੁਤ ਸ਼ਾਨਦਾਰ ਕਤੂਰੇ। ਬਾਕੀ ਵੀਰ ਤੁਹਾਨੂੰ ਆਪ ਦੱਸਣਗੇ। ਦੱਸੋ ਜੀ।
ਮੇਲ, ਤਿੰਨ ਮੇਲ, ਤਿੰਨ ਫੀਮੇਲ ਆ। ਟੇਲਾਂ ਟੂਲਾਂ ਬਹੁਤ ਛੋਟੀਆਂ, ਬਹੁਤ ਚੰਗੇ ਕੁੱਤੇ ਦੇ ਕਤੂਰੇ ਆ। ਇੱਕ ਮੇਲ ਆਹ ਬਹੁਤ ਹੈਵੀ, 35 ਦਿਨਾਂ ਦੇ ਬੱਚੇ ਹੋ ਗਏ, 35 ਤੋਂ 36 ਦਿਨਾਂ ਦੇ।
ਵੀਰ ਕਹਿੰਦਾ 35 ਤੋਂ 36 ਦਿਨਾਂ ਦੇ ਬੱਚੇ ਹੋ ਗਏ, ਬਹੁਤ ਪਿਆਰੇ ਮੇਲ।
ਦੁੱਧ ਪਾਣੀ, ਲੱਸੀ ਲੁੱਸੀ ਸਾਰਾ ਕੁਝ, ਦਹੀਂ, ਫੀਡ ਸਾਰਾ ਕੁਝ ਖਾਂਦੇ ਪੀਂਦੇ ਆ। ਕੁੱਤੀ ਦਾ ਦੁੱਧ ਵੀ ਚੁੰਘਦੇ ਆ, ਪੂਰੇ ਹੈਵੀ ਆ।
ਆ ਪੂਰੇ ਹੈਵੀ ਕਤੂਰੇ ਵੀਰ ਦੱਸਦਾਗਾ, ਪੂਰੇ ਸਿਰਾ ਨਸਲ ਆ ਪੂਰੇ ਵੀਰਾ। ਬਾਕੀ ਥੱਲੇ ਬੈਠੇ ਆ, ਦੋ ਉੱਪਰ ਆ ਇਹਨਾਂ ਕੋਲੇ। ਬਹੁਤ ਪਿਆਰੇ ਕਤੂਰੇ।
ਬੰਦ ਕਰਦੇ, ਇੱਥੇ ਰੋਕ ਲਾਵਾਂ, ਦੂਜਾ ਲਾਵਾਂ। ਤਿੰਨੇ ਮੇਲ ਆ, ਆਹ ਫੀਮੇਲ ਆ, ਟੌਪ ਦੇ ਆ ਤਿੰਨੇ ਬੱਚੇ।
ਤਿੰਨੇ ਮੇਲ ਆ, ਪੂਰੇ ਟੌਪ ਦੇ ਬੱਚੇ ਆ।
ਪੂਰੇ ਟੌਪ ਦਾ ਕੁੱਤਾ, ਹਿੰਮਤਪੁਰੇ ਬੌਰੀਆਂ ਸਿੱਖਾਂ ਦੇ ਮੁੰਡੇ ਕੋਲੇ, ਗਿਆਨੀ ਕੋਲੇ, ਨਿਹਾਲੇ ਵਾਲਾ ਰੋਡ ਤੇ ਘਰ ਆ। ਚਾਹੇ ਜਿੱਥੋਂ ਮਰਜ਼ੀ ਪੁੱਛ ਲਿਓ, ਉਹ ਕੁੱਤੇ ਦੇ ਬੱਚੇ ਆ।
ਢਿੱਲੋਂ ਚੈਨਲ ਦੀਪਗੜੀਆ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਕਿਹਨਾਂ ਨੂੰ ਕਤੂਰਿਆਂ ਦੀ ਲੋੜ ਆ, ਵੀਰ ਬਿੱਲੇ ਨੂੰ ਪਿੰਡ ਦੀਪਗੜ੍ਹ ਵਿਖੇ ਮਿਲ ਸਕਦੇ ਹੋ, ਜ਼ਿਲ੍ਹਾ ਬਰਨਾਲਾ। ਧੰਨਵਾਦ ਜੀ।